ਜੰਮੂ ਕਸ਼ਮੀਰ ਵਿੱਚ ਅਲੱਗ-ਅਲੱਗ ਜਗ੍ਹਾ ਉੱਤੇ ਹੋ ਰਹੇ ਆਤੰਕੀ ਹਮਲੇ ਦੇ ਚਲਦੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਜ਼ਿਲ੍ਹਾ ਪਠਾਨਕੋਟ ਵਿੱਚ ਵੀ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਦੱਸ ਦਈਏ ਕਿ ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਜੀਆਰਪੀ ਅਤੇ ਆਰਪੀਐਫ ਦੀ ਪੁਲਿਸ ਵੱਲੋਂ ਜਿੱਥੇ ਚੈਕਿੰਗ ਅਭਿਆਨ ਚਲਾਇਆ ਗਿਆ, ਉੱਥੇ ਹੀ ਯਾਤਰੀਆਂ ਦੇ ਸਮਾਨ ਦੀ ਵੀ ਚੈਕਿੰਗ ਕੀਤੀ ਗਈ। ਦੱਸਣਯੋਗ ਹੈ ਕਿ ਕੁਝ ਹੀ ਦਿਨਾਂ ਬਾਅਦ ਅਮਰਨਾਥ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ ਅਤੇ ਉਸ ਨੂੰ ਵੀ ਮੁੱਖ ਰੱਖਦੇ ਹੋਏ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਉਧਰ ਥਾਣਾ ਜੀਆਰਪੀ ਦੇ ਮੁਖੀ ਸੁਖਵਿੰਦਰ ਸਿੰਘ ਨੇ ਲੋਕਾਂ ਅਤੇ ਯਾਤਰੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੇਕਰ ਕਿਸੇ ਨੂੰ ਵੀ ਕੋਈ ਸ਼ੱਕੀ ਵਿਅਕਤੀ ਜਾਂ ਫਿਰ ਸ਼ੱਕੀ ਚੀਜ਼ ਦਿਖੇ ਤਾਂ ਇਸ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਤਾਂ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸ਼ਰਾਰਤ ਕਰਨ ਤੋਂ ਰੋਕਿਆ ਜਾ ਸਕੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅੱਜ ਜਿਹੜੀ ਚੈਕਿੰਗ ਆ, ਇਹ ਜਿਹੜੇ J&K ਦੇ ਵਿੱਚ ਰੀਸੈਂਟਲੀ ਅਟੈਕ ਹੋ ਰਹੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਜਾ ਰਹੀ ਹੈ ਯਾਤਰੀਆਂ ਦੀ ਸੁਰੱਖਿਆ ਵਾਸਤੇ। ਕੋਲੋਂ ਸਾਡੇ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ, ਨਾਲ ਸਾਡੇ ਜੇਆਰਪੀ ਦੇ ਜਵਾਨ ਅਤੇ ਆਰਪੀਐਫ ਦੇ ਜਵਾਨ ਅਸੀਂ ਨਾਲ ਲੈ ਕੇ ਜਿਹੜੀ ਹੈ ਜੁਆਇੰਟ ਚੈਕਿੰਗ ਕਰ ਰਹੇ ਹਾਂ। ਲੈਕਚਰ ਲੋਕਾਂ ਨੂੰ ਮੇਨ ਇੰਸਟਰਕਸ਼ਨ ਇਹੀ ਦਿੱਤੇ ਜਾਂਦੇ ਆ ਵੀ ਕਿਸੇ ਕੋਈ ਸ਼ੱਕੀ ਬੰਦਾ ਤੁਹਾਨੂੰ ਦਿਖਾਈ ਦਿੰਦਾ ਤੇ ਉਹ ਸਾਨੂੰ ਮਤਲਬ ਉਹਦੇ ਬਾਰੇ ਸੂਚਿਤ ਕੀਤਾ ਜਾਵੇ ਤੇ ਸ਼ੱਕੀ ਜੋ ਸਮਾਨ ਹੈ ਜਾਂ ਮਿਲਦਾ ਵਾ ਜਾਂ ਕੋਈ ਕਿਸੇ ਚੀਜ਼ ਤੋਂ ਮਤਲਬ ਕੋਈ ਕਿਸੇ ਦੀ ਸੂਚਨਾ ਮਿਲਦੀ ਵੀ ਸ਼ੱਕੀ ਲੱਗਦੀ ਹੈ, ਉਹ ਸਾਨੂੰ ਉਹਦੇ ਬਾਰੇ ਸਾਨੂੰ ਤੁਰੰਤ ਸੂਚਨਾ ਦਿੱਤੀ ਜਾਵੇ, ਦੱਸਿਆ ਜਾਂਦਾ ਔਰ ਕਿਸੇ ਤੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ, ਇਹਦੇ ਬਾਰੇ ਜਿਹੜੀ ਸਪੈਸ਼ਲ ਚੀਜ਼ ਦੱਸੀ ਜਾਂਦੀ। ਸਟੇਸ਼ਨਾਂ ਤੇ ਸੁਰੱਖਿਆ ਅਸੀਂ ਅਮਰਨਾਥ ਯਾਤਰਾ ਨੂੰ ਲੈ ਕੇ ਪਹਿਲਾਂ ਹੀ ਸਾਡੇ ਮਹਿਕਮੇ ਵੱਲੋਂ ਜਿਹੜੀਆਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ ਵਾ ਔਰ ਜਿਹੜੀ ਫੋਰਸ ਆ, ਉਹ ਵਾਧੂ ਫੋਰਸ ਇੱਥੇ ਲਗਾਈ ਜਾ ਰਹੀ ਹੈ। ਇਸ ਦੇ ਨਾਲ ਨਾਲ ਜਿਹੜੀ ਆ ਸਾਡੇ ਇੰਟਰਸਟੇਟ ਜਿਹੜੀ ਐਂਟਰੀ ਪੁਆਇੰਟ ਆ, ਜਿੱਦਾਂ ਮਾਧੋਪੁਰ ਹੈਗਾ, ਮਾਧੋਪੁਰ ਦੇ ਜਿਹੜੇ ਗਾਰਦਾਂ ਵਗੈਰਾ ਲੱਗੀਆਂ ਹੋਈਆਂ ਵਾ ਰੇਲਵੇ ਬ੍ਰਿਜਸ ਵਗੈਰਾ ਤੇ, ਉਹਨਾਂ ਨੂੰ ਵੀ ਪ੍ਰੋਪਰਲੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਇੰਸਟਰਕਸ਼ਨ ਜਿਹੜਾ ਉੱਥੇ ਸਟਾਫ ਲੱਗਾ ਹੋਇਆ, ਪ੍ਰੋਪਰਲੀ ਇੰਸਟਰਕਸ਼ਨ ਦਿੱਤੀ ਜਾ ਰਹੀ ਹੈ ਵੀ ਜੋ ਇੱਥੇ ਜਿਹੜੀ ਚੌਕਸੀ ਆ, ਉਹ ਰੱਖੀ ਜਾਵੇ। ਹਾਂ, ਰੇਲਵੇ ਟਰੈਕ ਤੇ ਅਸੀਂ ਸਾਡੇ ਨਾਈਟ ਟਾਈਮ ਤਾਂ ਪੈਟਰੋਲਿੰਗ ਲੱਗਦੀ ਲੱਗਦੀ ਆ, ਇਸ ਤੋਂ ਬਾਅਦ ਅਸੀਂ ਹੁਣ ਦਿਨ ਦੀ ਪੈਟਰੋਲਿੰਗ ਵੀ ਸ਼ੁਰੂ ਕਰ ਰਹੇ ਹਾਂ। ਗਾਹੇ ਬਗਾਹੇ ਅਸੀਂ ਖੁਦ ਵੀ ਚੈੱਕ ਕਰਦੇ ਹਾਂ, ਕੋਈ ਪੈਟਰੋਲਿੰਗ ਦੌਰਾਨ ਚੈੱਕ ਕੀਤਾ ਜਾਂਦਾ ਵੀ ਕੋਈ ਸ਼ੱਕੀ ਵਿਅਕਤੀ ਰੇਲਵੇ ਲਾਈਨਾਂ ਤੇ ਘੁੰਮਦਾ ਵਾ, ਉਹਨੂੰ ਕਾਬੂ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਵੀ ਕਿਉਂ ਘੁੰਮ ਰਿਹਾ ਵਾ। ਕੁਛ ਸ਼ਰਾਰਤੀ ਅਨਸਰ ਹੁੰਦੇ ਜਿਹੜੇ ਚੱਲਦੀਆਂ ਟ੍ਰੇਨਾਂ ਤੇ ਪੱਥਰ ਵਗੈਰਾ ਮਾਰ ਦਿੰਦੇ ਆ, ਉਹਨਾਂ ਬਾਰੇ ਵੀ ਸਪੈਸ਼ਲ ਸੈਮੀਨਾਰ ਲਾ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ।